ਅੱਜ ਅਸੀਂ ਪਹੁੰਚੇ ਹਾਂ ਗੁਰਦਾਸਪੁਰ ਦੇ ਪਿੰਡ ਘੁੱਲਾ। ਸੋ ਪਿੰਡ ਘੁੱਲਾ ਵਿੱਚ ਸ਼੍ਰੀ ਬਾਬਾ ਲਾਲ ਦਿਆਲ ਜੀ ਦੀ ਮੂਰਤੀ ਦੀ ਸਥਾਪਨਾ ਜਿਹੜੀ ਕੀਤੀ ਗਈ ਹੈ ਜੀ। ਸੋ ਵੱਡੀ ਗਿਣਤੀ 'ਚ ਸ਼ਰਧਾਲੂ ਜਿਹੜੇ ਦਰਬਾਰ 'ਚ ਪਹੁੰਚੇ ਨੇ ਔਰ ਅੱਜ ਧਿਆਨਪੁਰ ਤੋਂ ਵਿਸ਼ੇਸ਼ ਤੌਰ ਤੇ ਮਹਾਰਾਜ ਗੋਪਾਲ ਦਾਸ ਜੀ ਜਿਹੜੇ ਪਹੁੰਚੇ ਨੇ ਜੀ ਔਰ ਸ਼ਰਧਾਲੂਆਂ ਨੂੰ ਆਸ਼ੀਰਵਾਦ ਦੇ ਰਹੇ ਨੇ। ਸੋ ਉਤਸ਼ਾਹ ਬਹੁਤ ਜ਼ਿਆਦਾ ਦੇਖਣ ਨੂੰ ਮਿਲ ਰਿਹਾ ਜੀ। ਸੋ ਕੀਰਤਨ ਹੋ ਰਿਹਾ ਵਾ, ਬਾਬਾ ਲਾਲ ਜੀ ਦਾ ਨਾਮ ਜਪਿਆ ਜਾ ਰਿਹਾ ਵਾ। ਸੋ ਇੱਕ ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਜੀ ਔਰ ਮਹਾਰਾਜ ਨਾਲ ਗੱਲਬਾਤ ਵੀ ਕਰਾਂਗੇ, ਜਿਹੜੇ ਸ਼ਰਧਾਲੂ ਆਏ ਨੇ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਔਰ ਜਿਹੜੇ ਇੱਥੋਂ ਦੇ ਆਯੋਜਕ ਨੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਜੀ। ਸੋ ਬਾਬਾ ਲਾਲ ਜੀ ਦੀ ਸੰਗਤ ਵਿੱਚ ਵੈਸੇ ਤਾਂ ਉਤਸ਼ਾਹ ਹੁੰਦਾ ਹੀ ਬਹੁਤ ਜ਼ਿਆਦਾ ਵਾ ਜੀ। ਸੋ ਅੱਜ ਜਿਹੜਾ ਉਤਸ਼ਾਹ ਦੇਖਣ ਨੂੰ ਮਿਲਿਆ ਜੀ, ਉਹਦੀ ਕਿਆ ਹੀ ਬਾਤ ਆ। ਸੋ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ।
ਸਾਰੇ ਬੋਲੋ ਜੈ ਜੈਕਾਰ, ਸਾਰੇ ਬੋਲੋ ਜੈ ਜੈਕਾਰ। ਮੇਰੇ ਸਤਿਗੁਰ ਆ ਗਏ ਵਿੱਚ ਦਰਬਾਰ, ਸਾਰੇ ਬੋਲੋ ਜੈ ਜੈਕਾਰ। ਸਾਰੇ ਵਿੱਚ ਦਰਬਾਰ ਜੈ ਜੈਕਾਰ, ਸਾਰੇ ਬੋਲੋ ਜੈ ਜੈਕਾਰ। ਲਾਲ ਜੀ ਆ ਗਏ ਵਿੱਚ ਦਰਬਾਰ, ਸਾਰੇ ਬੋਲੋ ਜੈ ਜੈਕਾਰ, ਸਾਰੇ ਬੋਲੋ ਜੈ ਜੈਕਾਰ।
ਸਾਰੇ ਬੋਲੋ ਜੈ ਜੈਕਾਰ, ਸਾਰੇ ਬੋਲੋ ਜੈ ਜੈਕਾਰ।
ਘੋੜਾ ਪਾਲਕੀ, ਓਏ ਹਾਥੀ ਘੋੜਾ ਪਾਲਕੀ,
ਜੈ ਬਾਬਾ ਲਾਲ, ਜੈ ਬਾਬਾ ਲਾਲ ਕੀ।
ਓ ਹਾਥੀ ਘੋੜਾ ਪਾਲਕੀ, ਓ ਜੈ ਜੈ ਬਾਬਾ ਲਾਲ ਕੀ, ਓ ਜੈ ਜੈ ਬਾਬਾ ਲਾਲ ਓਏ ਹਾਥੀ ਘੋੜਾ ਪਾਲਕੀ, ਓ ਹਾਥੀ ਘੋੜੇ ਪਾਲਕੀ, ਓ ਜੈ ਬਾਬਾ ਲਾਲ ਕੀ,
ਜੈ ਬਾਬਾ ਲਾਲ ਕੀ। ਜੈ ਬਾਬਾ ਲਾਲ ਕੀ। ਬਾਬਾ ਲਾਲ ਕੀ। ਜੈ ਬਾਬਾ ਲਾਲ ਕੀ। ਜੈ ਬਾਬਾ ਲਾਲ ਕੀ। ਜੈ ਬਾਬਾ ਲਾਲ ਕੀ।
ਜੈ ਜੈ ਬਾਬਾ ਲਾਲ ਕੀ।
ਜੈ ਬਾਬਾ ਲਾਲ।
ਓਏ ਬੋਲਤੇ ਚਲੋ, ਬੋਲਤੇ ਚਲੋ, ਬਾਬਾ ਲਾਲ ਕੇ ਜੈਕਾਰੇ ਬੋਲਤੇ ਚਲੋ।
ਬੋਲਤੇ ਚਲੋ, ਬੋਲਤੇ ਚਲੋ, ਬਾਬਾ ਲਾਲ ਕੇ ਜੈਕਾਰੇ ਬੋਲਤੇ ਚਲੋ।
ओ प्रेम से बोलो, ओ सारे बोलो, जरा हाथ भी खोलो। ओ जय बाबा लाल दी, ओ जय बाबा ਲਾਲ ਦੀ, ਓ ਢੋਲਕ ਬੋਲੇ, ਓ ਸ਼ਹਿਣਾ ਬੋਲੇ।
ਜੈ ਬਾਬਾ ਲਾਲ ਦੀ,
ਘੋੜੇ ਪਾਲਕੀ,
ਜੈ ਬਾਬਾ ਲਾਲ ਕੀ,
ਘੋੜੇ ਪਾਲਕੀ,
ਜੈ ਜੈ ਬਾਬਾ ਲਾਲ ਕੀ।
ਘੋੜੇ ਪਾਲਕੀ।
ਤੇਰੇ ਨਾਮ ਵਿੱਚ ਤਾਰੀਆਂ ਲਾਈਏ, ਮੇਰਾ ਬਾਲ ਵਿੰਗਾ ਨਾ ਹੋਵੇ। ਤੇਰਾ
ਨਾਂ ਲੈ ਜਿੱਥੇ ਖਲੋਵਾਂ, ਮੇਰਾ ਵਾਲ ਵਿੰਗਾ ਨਾ ਹੋਵੇ।
ਤੇਰਾ ਨਾਂ ਲੈ
ਵਾਲ ਵਿੰਗਾ ਨਾ ਹੋਵੇ।
ਉਹ ਬਾਲ ਵਿੰਗਾ ਨਾ ਹੋਵੇ ਲਾਲ ਜੀ, ਬਾਲ ਵਿੰਗਾ ਨਾ ਹੋਵੇ।
ਵਾਲ ਵਿੰਗਾ ਨਾ ਹੋਵੇ ਲਾਲ ਜੀ, ਵਾਲ ਵਿੰਗਾ ਨਾ ਹੋਵੇ।
ਬਾਲ ਵਿੰਗਾ ਨਾ ਹੋਵੇ ਲਾਲ ਜੀ, ਬਾਲ ਵਿੰਗਾ ਨਾ ਹੋਵੇ।
ਵਾਲ ਵਿੰਗਾ ਨਾ ਹੋਵੇ ਲਾਲ ਜੀ, ਵਾਲ ਵਿੰਗਾ ਨਾ ਹੋਵੇ।
ਤੇਰਾ ਨਾਂ ਲੈ ਜਿੱਥੇ ਖਲੋਵਾਂ, ਮੇਰਾ ਬਾਲ ਵਿੰਗਾ ਨਾ ਹੋਵੇ।
ਤੇਰਾ ਨਾਂ ਲੈ ਜਿੱਥੇ ਖਲੋਵਾਂ, ਮੇਰਾ ਵਾਲ ਵਿੰਗਾ ਨਾ ਹੋਵੇ।
ਤੇਰਾ ਨਾਂ। ਬੋਲੀਏ ਸਤਿਗੁਰੂ ਬਾਬਾ ਲਾਲ ਦਿਆਲ ਮਹਾਰਾਜ ਕੀ। ਲਾਲ ਗੁਰੂ ਸਵਾਮੀ ਜੈ ਬਾਬਾ ਲਾਲ ਗੁਰੂ, ਚਰਨ ਪੜੇ ਜੋ ਆਕਰ
ਦਵਾਰ ਖੜੇ ਜੋ ਆਕਰ।
ਗੁਰੂ ਦੂਰ ਕਰੋ। ਹਰੀ ਓਮ ਜੈ ਸ਼੍ਰੀ ਬਾਬਾ। ਸਤਯੁਗ ਹੰਸ ਰਾਮ ਜੀ, ਤ੍ਰੇਤਾ ਦੁਆਪਰ ਕ੍ਰਿਸ਼ਨ ਭਏ। ਮੇਰੇ
ਸਤਿਗੁਰ ਦੁਆਪਰ ਕ੍ਰਿਸ਼ਨ ਭਏ।
ਕਲਯੁਗ ਪਤਿਤ ਉਧਾਰਨ,
ਕਲਯੁਗ ਪਾਪੀਆਂ ਨੂੰ ਤਾਰਨ।
ਸ਼੍ਰੀ ਲਾਲ ਦਿਆਲ ਭਏ। ਹਰੀ ਓਮ ਜੈ ਸ਼੍ਰੀ ਬਾਬਾ
ਲਾਲ ਗੁਰੂ। ਦਰ ਦਾ ਹੋ ਕੇ ਜੀ ਲੈਣਾ।
ਤੇਰੇ ਦਰ ਦਾ ਹੋ ਕੇ ਜੀ ਲੈਣਾ।
ਤੇਰੇ ਦਰ ਦਾ ਹੋ ਕੇ ਜੀ ਲੈਣਾ।
ਇੱਕ ਨਜ਼ਰ ਮਿਹਰ ਦੀ ਤੱਕ ਲੈ,
ਇੱਕ ਨਜ਼ਰ ਮਿਹਰ ਦੀ ਤੱਕ ਲੈ।
ਮੇਰੇ ਬਾਬਾ ਲਾਲ ਜੀ, ਮੈਨੂੰ ਚਰਨਾਂ 'ਚ ਰੱਖ ਲੈ। ਮੇਰੇ ਬਾਬਾ
ਲਾਲ ਜੀ, ਮੈਨੂੰ ਚਰਨਾਂ 'ਚ ਰੱਖ ਲੈ।
ਮੇਰੇ ਬਾਬਾ ਲਾਲ ਜੀ, ਮੈਨੂੰ ਚਰਨਾਂ 'ਚ ਰੱਖ ਲੈ। ਮੇਰੇ ਬਾਬਾ
ਲਾਲ ਜੀ, ਮੈਨੂੰ ਚਰਨਾਂ 'ਚ ਰੱਖ ਲੈ।
ਮੈਂ ਦਰ ਤੇਰੇ ਤੇ ਮਰ ਜਾਵਾਂ,
ਮੈਂ ਦਰ ਤੇਰੇ ਤੇ ਮਰ ਜਾਵਾਂ।
ਮੈਂ ਦਰ ਤੇਰੇ ਤੇ ਮਰ ਜਾਵਾਂ।
ਮੈਂ ਦਰ ਤੇਰੇ ਤੇ ਮਰ ਜਾਵਾਂ।
ਤੇਰੇ ਨਾਮ 'ਚ ਜ਼ਿੰਦਗੀ ਕਰ ਜਾਵਾਂ।
ਤੇਰੇ ਨਾਮ 'ਚ ਜ਼ਿੰਦਗੀ ਕਰ ਜਾਵਾਂ।
ਤੇਰੇ ਨਾਮ ਇਹ ਜ਼ਿੰਦਗੀ ਕਰ ਜਾਵਾਂ।
ਤੇਰੇ ਨਾਮ 'ਚ ਜ਼ਿੰਦਗੀ ਕਰ ਜਾਵਾਂ।
ਮੇਰੇ ਬਾਬਾ ਲਾਲ ਜੀ, ਮੈਨੂੰ ਚਰਨਾਂ 'ਚ ਰੱਖ ਲੈ।
ਮੇਰੇ ਬਾਬਾ ਲਾਲ ਜੀ, ਮੈਨੂੰ ਚਰਨਾਂ 'ਚ ਰੱਖ ਲੈ।
ਓ ਮੇਰੇ ਬਾਬਾ ਲਾਲ ਜੀ, ਮੈਨੂੰ ਚਰਨਾਂ 'ਚ ਰੱਖ ਲੈ।
ਮੇਰੇ ਬਾਬਾ ਲਾਲ ਜੀ, ਮੈਨੂੰ ਚਰਨਾਂ 'ਚ ਰੱਖ ਲੈ।
ਓ ਮੇਰੇ ਬਾਬਾ ਲਾਲ ਜੀ, ਮੈਨੂੰ ਚਰਨਾਂ 'ਚ ਰੱਖ ਲੈ।
ਮੇਰੇ ਬਾਬਾ ਲਾਲ ਜੀ, ਚਰਨਾਂ ਵੱਲ ਨਾ ਵੇਖਿਓ ਜੀ, ਓ ਮੈਂ ਕਰਮਾਂ ਤੋਂ ਸ਼ਰਮਾਈ ਹੋਈ ਆਂ।
ਮੈਨੂੰ ਸਭ ਸੰਗੀ ਸਾਥੀ ਛੋੜ ਗਏ, ਸਭ ਰਿਸ਼ਤੇ ਨਾਤੇ ਤੋੜ ਗਏ। ਸਭ
ਸੰਗੀ ਸਾਥੀ ਛੋੜ ਗਏ, ਸਭ ਰਿਸ਼ਤੇ ਨਾਤੇ ਤੋੜ ਗਏ।
ਸਭ ਸੰਗੀ ਸਾਥੀ ਛੋੜ ਗਏ, ਸਭ ਰਿਸ਼ਤੇ ਨਾਤੇ ਤੋੜ ਗਏ।
ਸਭ ਰਿਸ਼ਤੇ ਨਾਤੇ ਤੋੜ ਗਏ।
ਤੂੰ ਵੀ ਕਿਧਰੇ ਠੁਕਰਾਈ ਆ, ਇਹ ਸੋਚ ਕੇ ਮੈਂ ਘਬਰਾਈ ਹੋਈ ਆਂ।
ਤੂੰ ਵੀ ਕਿਧਰੇ ਇਹ ਸੋਚ ਕੇ ਮੈਂ ਘਬਰਾਈ ਹੋਈ ਆਂ।
ਮੇਰੇ ਸਤਿਗੁਰ ਜੀ, ਤੁਸੀਂ ਮਿਹਰ ਕਰੋ, ਮੈਂ ਦਰ ਤੇਰੇ ਤੇ ਆਈ ਹੋਈ ਆਂ।
ਮੇਰੇ ਸਤਿਗੁਰ ਜੀ, ਤੁਸੀਂ ਮਿਹਰ ਕਰੋ, ਮੈਂ ਦਰ ਤੇਰੇ ਤੇ ਆਈ ਹੋਈ ਆਂ।
ਲੈਣ 'ਚ ਮੱਥਾ ਟੇਕੋ।
ਚਰਨਾਂ ਵੱਲ ਨਾ ਵੇਖ। ਲਓ ਜੀ, ਸੰਗਤ ਨੂੰ ਬੇਨਤੀ ਹੈ ਕਿ ਵੇਖੋ,
ਸੱਜੇ ਪਾਸੇ ਹੋ ਗਏ, ਸੱਜੇ ਪਾਸੇ ਨਾ ਹੋ, ਖੱਬੇ।
ਮੈਂ ਦਰ ਤੇਰੇ ਤੇ ਆਈ ਹੋਈ ਆਂ।
ਮੇਰੇ ਚਰਨਾਂ ਵੱਲ ਨਾ ਵੇਖਿਓ ਜੀ, ਮੈਂ ਕਰਮਾਂ ਤੋਂ ਸ਼ਰਮਾਈ ਹੋਈ ਆਂ।
ਸਾਰੇ ਜਗ ਤੋਂ ਸੋਹਣਾ,
ਲਾਲ ਬੜਾ ਮਨਮੋਹਣਾ।
ਓਏ ਸਾਰੇ ਜਗ ਤੋਂ ਸੋਹਣਾ,
ਲਾਲ ਬੜਾ ਮਨਮੋਹਣਾ।
ਓਏ ਸਾਰੇ ਜਗ ਤੋਂ ਸੋਹਣਾ।
ਮੁੜ ਮੁੜ ਚੁੱਕਦੀਆਂ ਸਖੀਆਂ ਤੇ ਮੁੜ ਮੁੜ ਚੁੱਕਦੀਆਂ ਸਖੀਆਂ। ਸੋਹਣੇ ਦਾ ਪਲਣਾ,
ਓਏ ਸੋਹਣੇ ਦਾ ਪਲਣਾ,
ਵਿੱਚ ਖੇਡ ਰਿਆ ਲਲਣਾ, ਖੇਡ ਰਿਆ ਲਲਣਾ।
ਵਿੱਚ ਨੀ ਇਹਨੂੰ ਕਾਲਾ ਟਿੱਕਾ ਲਾ, ਨੀ ਇਹਨੂੰ ਕਾਲਾ ਟਿੱਕਾ ਲਾ, ਨੀ ਸੋਹਣਾ।
ਕੁੜੀਆਂ ਨਜ਼ਰਾਂ ਲੋਰੀਆਂ ਗਾਈਏ ਨੀ, ਲਾਲ ਲੋਰੀਆਂ ਗਾਈਏ ਨੀ, ਲਾਲ ਨੂੰ ਸੀਨੇ ਲਾਈਏ ਨੀ, ਲਾਲ ਨੂੰ ਸੀਨੇ ਲਾਈਏ ਨੀ, ਲਾਲ ਦੇ ਮੱਥੇ ਤੇ ਚਪੜਾ, ਲਾਲ ਦੇ ਮੱਥੇ ਤੇ ਚਪੜਾ, ਨੀ ਐ ਸੁਖਦੇਵ ਕੋਈ ਖੁਦਾ, ਨੀ ਐ ਸੁਖਦੇਵ ਕੋਈ ਖੁਦਾ, ਓ ਤੇਰਾ ਲਾਲ ਬੜਾ ਮਨਮੋਹਣਾ।
ਸਾਰੇ ਜਗ ਤੋਂ ਸੋਹਣਾ,
ਲਾਲ ਬੜਾ ਮਨਮੋਹਣਾ,
ਸਾਰੇ ਜਗ ਤੋਂ ਸੋਹਣਾ।
ਮਾਂ ਦੇ ਢੋਲ ਪਿਆਰਿਆ ਵੇ, ਮਾਂ ਦੀ ਅੱਖ ਦੇ ਤਾਰਿਆ ਵੇ, ਪਿਓ ਦੇ ਦਿਲ ਦਾ ਏ ਟੁਕੜਾ, ਤੇ ਮੁੜ ਮੁੜ ਚੁੰਮਦਾ ਏ ਮੁਖੜਾ, ਉਹ ਤੇਰਾ ਲਾਲ ਬੜਾ ਮਨਮੋਹਣਾ।
ਸਾਰੇ ਜਗ ਤੋਂ ਸੋਹਣਾ।
ਲਾਲ ਬੜਾ ਮਨਮੋਹਣਾ।
ਸਾਰੇ ਜਗ
11 बार बाबा लाल जी का नाम लेके जाओ। ठीक। एक माला और चला देंगे बस कर। ऐसा आप बोलेंगे।
ਲਾਲ ਦਿਆਲ ਮਹਾਰਾਜ ਕੀ ਜੈ। ਅੱਜ ਬੜਾ ਹੀ ਖੁਸ਼ੀ ਭਰਿਆ ਦਿਨ ਹੈ ਕਿ ਅੱਜ ਪਿੰਡ ਘੁੱਲਾ ਵਿਖੇ ਸਤਿਗੁਰੂ ਸ਼੍ਰੀ ਬਾਬਾ ਲਾਲ ਜੀ ਦੀ ਮੂਰਤੀ ਸਥਾਪਨਾ ਹੋਈ ਹੈ ਤੇ ਧਿਆਨਪੁਰ ਧਾਮ ਤੋਂ ਗੁਰੂ ਮਹਾਰਾਜ ਜੀ ਮਹੰਤ ਸ਼੍ਰੀ ਗੋਪਾਲ ਦਾਸ ਜੀ ਨੇ ਅੱਜ ਇਹ ਮੂਰਤੀ ਸਥਾਪਨਾ ਕੀਤੀ ਹੈ, ਜਿਹਦੇ ਵਿੱਚ ਸੰਗਤਾਂ ਨੇ ਬੜੇ ਉਤਸ਼ਾਹ, ਬਹੁਤ ਉਤਸ਼ਾਹ ਮਿਲੇ ਵੇਖਿਆ ਗਿਆ ਸੰਗਤਾਂ ਵਿੱਚ। ਸੰਗਤਾਂ ਦੇ ਸਤਸੰਗ ਵਿੱਚ ਭਰਪੂਰ ਹਿੱਸਾ ਲਿਆ ਤੇ ਸਤਿਗੁਰੂ ਬਾਬਾ ਲਾਲ ਜੀ ਦਾ ਗੁਣਗਾਨ ਕੀਤਾ। ਤਪੋਭੂਮੀ ਸਥਾਨ ਤੋਂ ਬਾਬਾ ਲਾਲ ਜੀ ਭਜਨ ਮੰਡਲੀ ਮੁੱਖ ਤੌਰ ਤੇ ਸਤਸੰਗ ਕਰਨ ਵਾਸਤੇ ਆਏ ਤੇ ਲੋਕਾਂ ਦਾ ਉਤਸ਼ਾਹ ਵੇਖ ਕੇ ਮਹਾਰਾਜ ਜੀ ਬਹੁਤ ਖੁਸ਼ ਹੋਏ। ਉਹਨਾਂ ਨੇ ਸਭ ਸੰਗਤ ਨੂੰ ਆਪਣਾ ਆਪਣਾ ਆਸ਼ੀਰਵਾਦ ਦਿੱਤਾ ਤੇ ਪ੍ਰਸ਼ਾਦ ਵੰਡਿਆ। ਪੁਲਿਸ
ਆ ਮੇਰੇ ਕੋਲ ਆ।
ਜੀ ਭਾਈ, ਇੱਧਰ ਆਓ ਜੀ ਭਾਈ।
ਅੰਕਲ ਜੀ ਆਓ।
ਆਜਾ।
ਬੋਲ ਸਾਚੇ ਦਰਬਾਰ ਕੀ ਜੈ। ਅੱਜ ਸਾਡੇ ਵਾਸਤੇ ਬਹੁਤ ਹੀ ਖੁਸ਼ੀ ਔਰ ਮਾਣ ਦੀ ਗੱਲ ਹੈ ਕਿ ਅੱਜ ਪਿੰਡ ਘੁੱਲਾ ਦੇ ਵਿੱਚ ਬਾਬਾ ਲਾਲ ਦਿਆਲ ਜੀ ਦੀ ਮੂਰਤੀ ਸਥਾਪਨਾ ਦਾ ਸੁਅਵਸਰ ਪ੍ਰਾਪਤ ਹੋਇਆ। ਮੈਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਸ਼ੁਭ ਕਾਮਨਾਵਾਂ ਦਿੰਦਾ ਕਿ ਘੁੱਲਾ ਪਿੰਡ ਦੇ ਵਿੱਚ ਮਹਾਰਾਜ ਜੀ ਦੀ ਮੂਰਤੀਆਂ ਦੀ ਪ੍ਰਾਣ ਪ੍ਰਤਿਸ਼ਠਾ ਹੋਈ ਹੈ। ਅੱਜ ਮਹਾਰਾਜ ਜੀ ਧਿਆਨਪੁਰ ਧਾਮ ਤੋਂ ਸਪੈਸ਼ਲ ਮੂਰਤੀ ਸਥਾਪਨਾ ਕਰਨ ਵਾਸਤੇ ਇੱਥੇ ਆਏ ਸੀ। ਉਹਨਾਂ ਨੇ ਆਪਣੇ ਕਰ ਕਮਲਾਂ ਦੇ ਨਾਲ ਮੂਰਤੀ ਸਥਾਪਨਾ ਕਰਵਾਈ ਔਰ ਨਾਲ ਸਾਨੂੰ ਸਾਰਿਆਂ ਨੂੰ ਆਸ਼ੀਰਵਾਦ ਦਿੱਤਾ। ਤੇ ਇਸ ਕਰਕੇ ਸਾਰਿਆਂ ਨੂੰ ਇੱਕ ਵਾਰੀ ਫੇਰ ਬਾਬਾ ਲਾਲ ਦਿਆਲ ਜੀ ਦੀ ਬਹੁਤ ਬਹੁਤ ਮੂਰਤੀ ਸਥਾਪਨਾ ਦੀ ਸ਼ੁਭਕਾਮਨਾਵਾਂ। ਸਾਡਾ ਇਹ ਸੁਭਾਗਿਆ ਹੈ ਕਿ ਇਹ ਦੂਸਰਾ ਮੰਦਿਰ ਸਾਡਾ ਜਿਹੜਾ ਬਾਬਾ ਲਾਲ ਦਿਆਲ ਜੀ ਦੀ ਮੂਰਤੀ ਜਿਹੜੀ ਸਥਾਪਨਾ ਕਰਾਉਣ ਦਾ ਮੌਕਾ ਮਿਲਿਆ। ਭਗਵਾਨ ਅੱਗੇ ਇਹੀ ਪ੍ਰਾਰਥਨਾ ਹੈ ਕਿ ਸਾਨੂੰ ਇਸੇ ਤਰ੍ਹਾਂ ਹੀ ਹੋਰ ਮੌਕੇ ਦੇਣ, ਹੋਰ ਅਵਸਰ ਦੇਣ ਤੇ ਅਸੀਂ ਇਸੇ ਤਰ੍ਹਾਂ ਹੀ ਸਮਾਜ ਦਾ, ਧਰਮ ਦਾ ਔਰ ਮੰਦਿਰਾਂ ਦਾ ਨਿਰਮਾਣ ਕਰਾ ਸਕੀਏ। ਜੈ ਬਾਬਾ ਲਾਲ ਦਿਆਲ ਜੀ ਮਹਾਰਾਜ ਕੀ।
ਬੋਲ ਸਾਚੇ ਦਰਬਾਰ ਕੀ ਜੈ।
ਅੱਜ ਸ਼੍ਰੀ ਬਾਬਾ ਲਾਲ ਜੀ ਦੀ ਮੂਰਤੀ ਸਥਾਪਨਾ ਪਿੰਡ ਘੁੱਲੇ ਦੇ ਵਿੱਚ ਮੋਹਿਤ ਸਰ ਗੁਰਦਾਸਪੁਰ ਵਾਲੇ ਮਹਾਜਨ ਜੀ, ਉਹਨਾਂ ਨੇ ਸਾਡੇ ਪਿੰਡ ਬਾਬਾ ਲਾਲ ਜੀ ਦੀ ਮੂਰਤੀ ਸਥਾਪਨਾ ਕਰਵਾਈ ਹੈ। ਇਹਦੇ ਵਿੱਚ ਆਪਾਂ ਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਕਿ ਸਾਡੇ ਪਿੰਡ ਦੇ ਵਿੱਚ ਵੀ, ਘੁੱਲਾ ਬ੍ਰਾਹਮਣਾਂ ਦੇ ਵਿੱਚ ਕਿ ਬਾਬਾ ਲਾਲ ਜੀ ਦਾ ਸਰੂਪ ਆਇਆ ਵਾ, ਕਿਉਂਕਿ ਲਾਗੇ ਛਾਗੇ ਪੂਰੇ ਪਿੰਡਾਂ ਦੇ ਵਿੱਚ ਸਾਡੇ ਇੱਥੇ ਬਾਬਾ ਲਾਲ ਜੀ ਦਾ ਮੰਦਿਰ ਹੈ ਨਹੀਂ ਸੀ ਤੇ ਮੋਹਿਤ ਸਰ ਜੀ ਨੂੰ ਉਹਨਾਂ ਨੇ ਸਾਡੇ ਪਿੰਡ ਮਹਾਰਾਜ ਬਾਬਾ ਲਾਲ ਜੀ ਦੀ ਮੂਰਤੀ ਲਿਆਂਦੀ ਆ ਤੇ ਉਹਦੇ ਵਿੱਚ ਆਪਾਂ ਨੂੰ ਬਹੁਤ ਬਹੁਤ ਜ਼ਿਆਦਾ ਖੁਸ਼ੀ ਆ ਤੇ ਮਤਲਬ ਮਹਾਰਾਜ ਦੇ ਦਰਸ਼ਨ ਕਰਨ।
ਉਤਸ਼ਾਹ ਬੜਾ ਦੇਖਣ ਨੂੰ ਮਿਲ ਰਿਹਾ ਸ਼ਰਧਾਲੂਆਂ 'ਚ ਭਾਜੀ।
ਸਭ ਲਾਗੇ ਛਾਗੇ ਦੇ ਜਿੰਨੇ ਵੀ ਆਪਣੇ ਪਿੰਡ ਸੀ, ਪਨਿਆੜ ਹੋ ਗਿਆ, ਧਾਰੋ ਚੱਕ, ਇੱਧਰ ਕਿਸ਼ਨਪੁਰ, ਅਰਜੀਤ ਬਾਗ, ਗੁਰਦਾਸਪੁਰ ਤੋਂ ਵੀ ਆਪਣੇ ਨਾਲ ਸੰਗਤ ਜਿਹੜੀ ਆ, ਜਿਹੜੀ ਨਵੀਂਪੁਰ ਤੋਂ ਵੀ ਔਰ ਕਲਾਨੌਰ ਵਾਲੇ ਵੀ ਜਿਹੜੇ ਮਹਾਰਾਜ ਬਾਬਾ ਲਾਲ ਜੀ ਨੂੰ ਮੰਨਦੇ ਆ, ਮੰਡਲੀ ਵਾਲੇ ਜਿਹੜੇ ਪ੍ਰੋਗਰਾਮ ਕਰਦੇ ਆ, ਬਹੁਤ ਵਧੀਆ ਪ੍ਰੋਗਰਾਮ ਕੀਤਾ ਭਾਜੀ ਹੁਣਾਂ ਨੇ ਵੀ, ਸਾਰੀ ਸੰਗਤ ਨੂੰ ਐਨ ਪੂਰਾ ਆਨੰਦ ਦਵਾਇਆ। ਮੈਂ ਬਹੁਤ ਬਹੁਤ ਖੁਸ਼ ਹਾਂ ਪਰ ਭਾਜੀ ਹੁਣਾਂ ਦਾ ਵੀ, ਜਿਹੜੇ ਕਲਾਨੌਰ ਤੋਂ ਆਣ ਕੇ ਇਹਨਾਂ ਨੇ ਆਪਣੀ ਸੇਵਾ ਨਿਭਾਈ ਆ ਇੱਥੇ। ਤੇ ਬਾਕੀ ਭਾਜੀ ਇਹ ਆ ਵੀ ਸਾਡੇ ਲਾਗੇ ਛਾਗੇ ਕੋਈ ਮੰਦਿਰ ਹੈ ਨਹੀਂ ਸੀ, ਇਸ ਕਰਕੇ ਦੁਨੀਆ ਬਹੁਤ ਜ਼ਿਆਦਾ ਹੁੰਮ ਹੁਮਾ ਕੇ ਪਹੁੰਚੀ ਆ। ਤੇ ਮਹਾਰਾਜ ਗੋਪਾਲ ਦਾਸ ਜੀ ਆਪ ਆਏ ਆ ਖੁਦ ਤੇ ਆਪਣੇ ਦਰਸ਼ਨ ਦਿੱਤੇ ਆ ਉਹਨਾਂ ਨੇ ਤੇ ਸੰਗਤ ਨੂੰ ਪ੍ਰਸ਼ਾਦ ਦਿੱਤਾ ਵਾ। ਤੇ ਹੁਣ ਮਹਾਰਾਜ ਚਲ ਗਏ ਆ, ਬਾਣੀ ਆਪਣੀ ਨੂੰ ਵਿਰਾਮ ਦੇਤਾ ਹੂੰ। ਬੋਲ ਸਤਿਗੁਰ ਬਾਬਾ ਲਾਲ ਦਿਆਲ ਮਹਾਰਾਜ ਕੀ ਜੈ। ਵਿਜੇ ਭਾਜੀ ਹੁਣਾਂ ਦਾ ਵੀ, ਸ਼ਰਮਾ ਜੀ ਦਾ ਵੀ ਬਹੁਤ ਬਹੁਤ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦਾ ਵਾਂ ਕਿ ਇਹ ਵੀ ਕੋਈ ਵੀ ਫੰਕਸ਼ਨ, ਕੋਈ ਮਹਾਰਾਜ ਦਾ ਕੋਈ ਵੀ ਕਿਤੇ ਵੀ ਧਾਰਮਿਕ ਖਿਆਲ ਕੰਮ ਹੋਵੇ ਤੇ ਖੁਦ ਆਣ ਕੇ ਆਪਣੀ ਹਾਜ਼ਰੀ ਮਹਾਰਾਜ ਦੇ ਚਰਨਾਂ ਦੇ ਵਿੱਚ ਭਰਦੇ ਨੇ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਕਰਦਾ ਜੀ।
आज मूर्ति स्थापना हुई है, ध्यानपुर वाले महाराज जी आए, सत्संग भी हुआ है और बड़ा अच्छा प्रोग्राम हुआ है। भगवान लालजीत महाराज की स्थापना हुई है और इस गांव का कल्याण हो, इस गांव में भगवान भला करे। सभी सज्जनों का सहयोग है और सभी सज्जनों का महान भगवान कृपा हो। जय सदगुरु भगवान लाल महाराज।
महाराज जी, भगत जन भी बहुत बड़ी गिनती में आए हैं आज।
हाँ?
भगत जन।
भगत आज बहुत आए हुए हैं। जब उनके शिष्य है तो वो आए तो है भाई, है, मगर बहुत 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 आए कि बैठने की जगह भी नहीं है। बहुत ज़्यादा संगत आई हैगी और संगत ने बड़ा अच्छा काम किया है, भगवान का सहयोग दिया है और भगवान सबका कल्याण करे, सुख शांति मिले। बोलो लाल बाबा की जय।
ਜੈਕਾਰਾ ਸ਼੍ਰੀ ਬਾਬਾ ਲਾਲ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਅੱਜ ਲਾਲ ਦੁਆਰਾ ਨਬੀਪੁਰ ਮੰਦਿਰ ਦੀ ਸਾਰੀ ਟੀਮ ਜਿਹੜੀ ਆ, ਉਹ ਪਿੰਡ ਘੁੱਲਾ ਦੇ ਵਿੱਚ ਬਾਬਾ ਲਾਲ ਜੀ ਦੇ ਮੂਰਤੀ ਸਥਾਪਨਾ ਦੇ ਉੱਪਰ ਸਾਰੀ ਇੱਥੇ ਹਾਜ਼ਰ ਹੋਈ ਹੈ। ਧਿਆਨਪੁਰ ਤੋਂ ਮਹਾਰਾਜ ਸ੍ਰੀ ਗੋਪਾਲ ਦਾਸ ਜੀ ਅੱਜ ਮੂਰਤੀ ਸਥਾਪਨਾ ਦੇ।